ਇਹੋ ਜਿਹੀਆਂ ਕਹਾਣੀਆਂ, ਇਹੋ ਜਿਹੇ ਦ੍ਰਿਸ਼ ਇਹ ਗੋਦੀ ਮੀਡੀਆ ਤੁਹਾਨੂੰ ਨਹੀਂ ਦਿਖਾਊਗਾ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ। ਰੁਪਈਏ ਦੀ ਗੱਲ ਕਰਦੀ ਆ ਨੀ, ਮੈਂ ਤੈਨੂੰ 1000 ਰੁਪਈਆ ਦਿੰਨੀ ਆ, 1000 ਰੁਪਈਆ। ਤੇ ਦੁਪਹਿਰ ਤੱਕ ਸੁੰਗੜ ਕੇ।
ਸਰ, ਕੀ ਨਾਮ ਹੈ ਤੁਹਾਡਾ, ਕੀ ਨਾਮ?
ਮੇਰਾ ਨਾਮ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਵੱਲੋਂ, ਉਹਦੇ ਤੇ ਪਾਰਟ ਉਹਨਾਂ ਵੱਲੋਂ 15 ਅਗਸਤ ਨੂੰ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਵਾਉਣਾ, ਸਮੁੱਚਾ ਕਰਜ਼ਾ ਖਤਮ ਕਰਵਾਉਣਾ, ਐਮਐਸਪੀ ਗਰੰਟੀ ਕਾਨੂੰਨ ਬਣਾਉਣਾ, ਇੱਕ ਹੁਣ ਜਿਹੜੇ ਨਵੇਂ ਕਾਨੂੰਨ ਸਰਕਾਰ ਨੇ ਲਿਆਂਦੇ ਨਾ, ਉਹਦੀਆਂ ਅੱਜ ਕਾਪੀਆਂ ਸਾੜਨੀਆਂ ਸੀ, ਜਿਸ ਕਰਕੇ ਉਹਦੀਆਂ ਅਸੀਂ ਅੱਜ ਵੱਖ-ਵੱਖ ਬਲਾਕਾਂ ਦੇ ਵਿੱਚ ਐਸਡੀਐਮ ਦਫ਼ਤਰਾਂ ਅੱਗੇ ਕਾਪੀਆਂ ਸਾੜੀਆਂ। ਇਸੇ ਤਰ੍ਹਾਂ ਬਠਿੰਡੇ ਦੇ ਵਿੱਚ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਇਕੱਠਾ ਕਰਕੇ, ਟਰੈਕਟਰ ਮਾਰਚ ਕਰਕੇ ਡੀਸੀ ਹੈੱਡਕੁਆਟਰ ਤੇ ਪਹੁੰਚਿਆ। ਇੱਥੇ ਜਿਹੜੇ ਤਿੰਨ ਕਾਨੂੰਨ ਲਿਆਂਦੇ ਨੇ, ਉਹਦੀਆਂ ਕਾਪੀਆਂ ਸਾੜੀਆਂ ਗਈਆਂ ਨੇ ਤੇ ਲੋਕਾਂ ਨੂੰ ਦੱਸਿਆ ਗਿਆ ਕਿ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਸੀ, ਉਹਨੂੰ ਲਾਗੂ ਕਰਵਾਉਣ ਦੇ ਲਈ ਸਰਕਾਰ ਤੇ ਪ੍ਰੈਸ਼ਰ ਦਬਾਅ ਬਣਾਉਣ ਦੇ ਲਈ ਅੱਜ ਦਾ ਟਰੈਕਟਰ ਮਾਰਚ ਸੀਗਾ। ਜੇਕਰ ਸਰਕਾਰ ਨੇ ਫਿਰ ਵੀ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕੀਤੀਆਂ, ਜਿਹੜਾ ਕਾਨੂੰਨ ਦੀਆਂ ਕਾਪੀਆਂ ਵਾਪਸ ਨਾ ਲੈਤੀਆਂ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਮੀਟਿੰਗ ਕਰਕੇ ਅਗਲਾ ਸਖਤ ਪ੍ਰੋਗਰਾਮ ਦਿੱਤਾ ਜਾਊਗਾ, ਜਿਹੜਾ ਕਿ ਹਰ ਹਾਲ ਦੇ ਵਿੱਚ ਮੰਨੀਆਂ ਮੰਗਾਂ ਲਾਗੂ ਕਰਵਾ ਕੇ ਮੁੜਾਂਗੇ। ਜਿਹੜੀਆਂ ਇਹ ਕਾਪੀਆਂ ਨੇ, ਨਵੇਂ ਕਾਨੂੰਨ ਹੈ, ਉਹ ਰੱਦ ਕਰਵਾ ਕੇ ਵਾਪਸ ਮੁੜਾਂਗੇ। ਜਿੰਨਾ ਸਮਾਂ ਮਰਜ਼ੀ ਵਾਲੇ ਸਰਕਾਰ ਸਾਡੀਆਂ ਮੰਨੀਆਂ ਮੰਗਾਂ ਤੇ ਕਾਨੂੰਨ ਵਾਪਸ ਕਰਵਾ ਕੇ ਘਰਾਂ ਨੂੰ ਮੁੜਾਂਗੇ।
ਫਿਰ ਦਿੱਲੀ ਵੱਲ ਕੂਚ ਕੀਤਾ ਜਾਊ, ਕਹਿਣ ਦਾ ਤੁਹਾਡਾ ਇਹ?
ਹਾਂਜੀ, ਦਿੱਲੀ ਵੱਲ ਅਸੀਂ ਬੈਠੇ ਹਾਂ। ਭਾਵੇਂ ਮਾਨਯੋਗ ਹਾਈ ਕੋਰਟ ਨੇ ਸ਼ੰਭੂ ਬਾਰਡਰ ਇੱਕ ਖੋਲ੍ਹਣ ਦਾ ਆਦੇਸ਼ ਦਿੱਤੇ ਨਾ, ਪਰ ਅਸੀਂ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਚੋਂ ਇਕੱਠੇ ਕਰਕੇ ਲੋਕ ਟਰੈਕਟਰ ਟਰਾਲੀਆਂ ਰਾਹੀਂ ਉਹ ਬਾਰਡਰ ਜਦੋਂ ਖੋਲ੍ਹਣਗੇ, ਦਿੱਲੀ ਵੱਲ ਜਾਵਾਂਗੇ, ਦਿੱਲੀ ਬੈਠਾਂਗੇ। ਜਿਹੜੀਆਂ ਮੰਨੀਆਂ ਸੀ ਮੋਦੀ ਸਾਹਿਬ ਨੇ ਮੰਗਾਂ, ਉਹ ਹੱਲ ਕਰਵਾ ਕੇ ਵਾਪਸ ਮੁੜਾਂਗੇ। ਭਾਵੇਂ ਜਿੱਥੇ ਅੱਗੇ ਸਾਲ ਲਾਇਆ ਸੀ, 2 ਸਾਲ ਲੱਗ ਜਾਣ, ਪਰ ਹਰ ਹਾਲ ਦੇ ਵਿੱਚ ਮੰਨੀਆਂ ਮੰਗਾਂ ਲਾਗੂ ਕਰਵਾ ਕੇ ਘਰਾਂ ਨੂੰ ਵਾਪਸ ਮੁੜਾਂਗੇ।
ਸ਼ੰਭੂ ਬਾਰਡਰ ਜੇ ਆਪਣਾ ਖੁੱਲ੍ਹ ਜਾਂਦਾ, ਫਿਰ ਤੁਸੀਂ ਜਾਓਗੇ ਦਿੱਲੀ, ਕਹਿੰਦੇ?
ਬਿਲਕੁਲ ਜੀ, ਸ਼ੰਭੂ ਬਾਰਡਰ ਖੁੱਲ੍ਹਣ ਦੇ ਚਾਂਸ ਹਨ, ਪਰ ਅਸੀਂ ਹਰ ਹਾਲ ਦੇ ਵਿੱਚ ਜਦੋਂ ਬਾਰਡਰ ਖੁੱਲ੍ਹ ਗਿਆ, ਦਿੱਲੀ ਬਾਰਡਰ, ਦਿੱਲੀ ਵੱਲ ਜਾਵਾਂਗੇ ਤੇ ਆਪਦੀਆਂ ਮੰਗਾਂ ਨੇ ਜਿਹੜੀਆਂ ਹੱਕੀਂ ਮੰਨੀਆਂ ਹੋਈਆਂ ਮਨਵਾ ਕੇ ਵਾਪਸ ਮੁੜਾਂਗੇ।
ਅੱਜ ਆਜ਼ਾਦੀ ਦਿਵਸ ਹੈ, ਲੋਕ ਆਜ਼ਾਦੀ ਦੇ ਨਿੱਘ ਸੜਕਾਂ ਤੇ ਖੜੇ ਹੋ।
ਦੇਖੋ, ਆਜ਼ਾਦੀ ਦਿਵਸ ਉਹਨਾਂ ਲੋਕਾਂ ਲਈ ਆ ਜਿਹੜੇ ਵੱਡੇ ਨੇ, ਪਰ ਸਾਡੇ ਦਬਲੇ ਕੁਚਲੇ ਲੋਕਾਂ ਲਈ ਆਜ਼ਾਦੀ ਦਿਵਸ ਨਹੀਂ। ਸਾਡੇ ਲਈ ਤਾਂ ਇੱਕ ਕਹਿ ਲਈਏ ਦਿਵਾਲੀਆ ਦਿਵਸ ਆ, ਕਿਉਂਕਿ ਹਰ ਤਰ੍ਹਾਂ ਦੇ ਬੰਦਸ਼, ਹਰ ਤਰ੍ਹਾਂ ਦੇ ਕਾਨੂੰਨ ਕਿਸਾਨ, ਮਜ਼ਦੂਰ, ਛੋਟੇ ਦੁਕਾਨਾਂ ਤੇ ਲਾਏ ਜਾਂਦੇ ਨੇ, ਜਿਹਦਾ ਕੋਈ ਆਜ਼ਾਦੀ ਦਿਵਸ ਨਹੀਂ। ਸਾਡਾ ਇੱਕ ਕਾਲਾ ਦਿਵਸ ਰੋਸ ਦਿਵਸ ਸੀਗਾ, ਜਿਹਦਾ ਮਨਾ ਕੇ ਅਸੀਂ ਸਰਕਾਰ ਤੱਕ ਰੋਸ ਪਹੁੰਚਾਇਆ ਕਿ ਸਾਡੀਆਂ ਮੰਗਾਂ ਨਾ ਉਹ ਲਾਗੂ ਕਰੋ। ਸਰਕਾਰ ਆਉਣ ਤੇ ਮੰਨ ਲੈਂਦੇ ਹੋ, ਕੁਰਸੀ ਤੇ ਬਹਿ ਕੇ ਭੱਜ ਜਾਂਦੇ ਹੋ। ਜਿਸ ਕਰਕੇ ਅੱਜ ਦਾ ਸਾਡਾ ਵੱਡਾ ਰੋਸ ਸਮੁੱਚੇ ਪੰਜਾਬ ਦੇ ਵਿੱਚ, ਸਮੁੱਚੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਸੀ ਕਿ ਜਿਹੜੀਆਂ ਮੰਨੀਆਂ ਮੰਗਾਂ ਨਾ ਉਹ ਹਰ ਹਾਲ ਦੇ ਵਿੱਚ ਲਾਗੂ ਕਰੋ ਤੇ ਨਹੀਂ ਅਸੀਂ ਵੱਡਾ ਅੰਦੋਲਨ ਵਿੱਢ ਕੇ ਲਾਗੂ ਕਰਵਾਵਾਂਗੇ।